ਨਗਰ ਨਿਗਮ ਫਗਵਾੜਾ ਕੱਚੇ ਸਫਾਈ ਕਰਮਚਾਰੀਆਂ ਨੂੰ ਪੱਕੇ ਨਾ ਕਰਨ ਦੇ ਵਿਰੋਧ ਵਿੱਚ ਸਫਾਈ ਕਰਮਚਾਰੀਆਂ ਵੱਲੋਂ ਦਿੱਤਾ ਜਾ ਰਿਹਾ ਧਰਨਾ ਅੱਜ ਚੌਥੇ ਦਿਨ ਵਿੱਚ ਦਾਖਲ ਹੋ ਗਿਆ। ਇਸ ਦੌਰਾਨ ਜਿੱਥੇ ਕੱਚੇ ਮੁਲਾਜ਼ਮਾਂ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਰਕਾਰ ਅਤੇ ਨਿਗਮ ਖਿਲਾਫ ਜਮ ਕੇ ਨਾਰੇਬਾਜ਼ੀ ਕੀਤੀ ਉੱਥੇ ਹੀ ਬਾਲਮਿਕੀ ਸਮਾਜ ਦੇ ਆਗੂਆਂ ਤੋਂ ਇਲਾਵਾ ਸਫਾਈ ਕਰਮਚਾਰੀਆਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਕੱਚੇ ਮੁਲਾਜ਼ਮ ਸ਼ਹਿਰ ਅੰਦਰ ਕੰਮ ਕਰਦੇ ਆ ਰਹੇ ਹਨ ਪਰੰਤੂ ਸਰਕਾਰ ਵੱਲੋਂ ਅਜੇ ਤੱਕ ਇਹਨਾਂ ਨੂੰ ਪੱਕਾ ਨਹੀਂ ਕੀਤਾ ਗਿਆ ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਹੈ ਜੋ ਕਿ ਆਉਣ ਵਾਲੇ ਸਮੇਂ ਵਿੱਚ ਜਾਰੀ ਰਹੇਗਾ। ਉੱਥੇ ਦਿਨ ਧਰਨਾ ਜੰਗ ਚਲਾ ਗਿਆ ਕੀ ਕਹਿਣਾ ਚਾਹੁੰਦੇ ਇਸ ਬਾਰੇ? ਅੱਜ ਬੜੇ ਦੁੱਖ ਦੀ ਗੱਲ ਹੈ ਕਿ ਚੌਥਾ ਦਿਨ ਸਾਡਾ ਮੁਲਾਜ਼ਮਾਂ ਦਾ ਧਰਨਾ ਚਲਾ ਚਲਾ ਗਿਆ ਵਾ। ਪਰ ਕਿਸੇ ਨੇ ਇੱਥੇ ਦੇ ਜਿਹੜੇ ਅਫਸਰ ਸ਼ਾਹੀ ਆ ਜਾਂ ਸਾਡੇ ਕਮਿਸ਼ਨਰ ਆ ਜਾਂ ਸਾਡੇ ਜੁਆਇੰਟ ਕਮਿਸ਼ਨਰ ਆ ਜਾਂ ਸਾਡੇ ਜਿਹੜੇ ਐਸ.ਆਈ.ਆ ਜਾਂ ਕੋਈ ਹੋਰ ਜਿਹੜੇ ਅਫਸਰ ਬੈਠੇ ਆ ਸਾਡੀ ਕਿਸੇ ਨੇ ਸੁਧੋਪੋਧ ਨਹੀਂ ਦੇ ਰਿਹਾ ਕਿ ਨਾ ਸਾਨੂੰ ਦੱਸਿਆ ਵਿੱਚ ਤੁਹਾਡਾ ਕੰਮ ਟ੍ਰੈਂਪੇ ਚੱਲ ਰਿਹਾ। ਬੜੇ ਅਫਸੋਸ ਦੀ ਗੱਲ ਆ ਇਹਦੇ ਸਾਨੂੰ ਮੁਲਾਜ਼ਮ ਉਹਨਾਂ ਘੱਟ ਸਮਝਦੇ ਆ ਪਹਿਲੇ ਰਾਤਾਂ ਕਰਕੇ ਉੱਠ ਜਾਣਾ ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ ਇਹ ਹੁਣ ਉਹ ਬਾਰੀ ਆ ਉੱਠਣਾ ਕਿਸੇ ਨਹੀਂ ਹੈਗਾ ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ ਚਾਹੇ ਸਾਨੂੰ ਪੋਕਟਸਾਲ ਕਰਨੀ ਪਵੇ ਚਾਹੇ ਮਰਦ ਬੱਤਰ ਦਾ ਕੰਮ ਹੋਵੇ ਅਸੀਂ ਰੱਖਾਂਗੇ ਪਰ ਅਸੀਂ ਆਪਣਾ ਕੰਮ ਕਰਕੇ ਉੱਠਾਂਗੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਨਾ ਜਿੰਨੇ ਰਾਣੇ ਦੇ ਧਾਰਮਿਕ ਜਥੇਬੰਦੀਆਂ ਵਾਂ ਉਹ ਵੀ ਸਾਡੇ ਇੱਥੇ ਕੱਚੇ ਵਾਲਾ ਦਾ ਕਿਸਾਨ ਦੇ ਤਾਂ ਕਿ ਸ਼ਹਿਰ ਦੀ ਸਪਾਈ ਦੀ ਬਵਸਤਾ ਨੂੰ ਧਿਆਨ ਚ ਰੱਖਿਆ ਜਾਵੇ